ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਤੇ ਭੈਣਾਂ ਭੈਣਾਂ ਨੂੰ ਗੁਰਪ੍ਰੀਤ ਕੌਰ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਕੱਟਣ ਲੱਗੇ ਹਾਂ ਫਰਸ਼ੀ ਸਲਵਾਰ। ਠੀਕ ਹੈ ਨਾ? ਮੇਰੇ ਵੀਰ ਤੇ ਭੈਣ ਸਾਰੇ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਕਮੈਂਟਾਂ ਵਿੱਚ ਮੈਨੂੰ ਦੱਸਿਓ ਜੇ ਕਿੱਥੇ ਤੁਹਾਨੂੰ ਚੰਗੀ ਲੱਗੀ ਜਾਂ ਨਹੀਂ ਚੰਗੀ ਲੱਗੀ, ਕਿ ਵੀਡੀਓ ਹੋਰ ਚੰਗੇ ਤਰੀਕੇ ਨਾਲ ਆਪਾਂ ਜੋ ਬਣਾ ਲਈਏ। ਅੱਜ ਆਪਾਂ ਫਰਸ਼ੀ ਸਲਵਾਰ ਕੱਟਣ ਲੱਗੇ ਹਾਂ, ਮੈਂ ਦੱਸਦੀ ਹਾਂ ਤੁਹਾਨੂੰ। ਮੇਰੀ ਸਲਵਾਰ ਦੀ ਕੁੱਲ ਲੰਬਾਈ ਹੈਗੀ ਆ ਉਨਤਾਲੀ ਇੰਚ, ਉਨਤਾਲੀ ਇੰਚ, ਜਿਹਦੇ ਵਿੱਚੋਂ ਪੰਜ ਇੰਚ ਆਪਾਂ ਬੈਲਟ ਕੱਢ ਦੇਣੀ ਆ, ਮਗਰ ਲੱਗੇ ਚੌਂਤੀ ਇੰਚ। ਉਹ ਤਾਂ ਬੈਲਟ ਪਾ ਲੈਣੀ, ਬਣਾਉਣੀ ਆਪਾਂ ਸਾਢੇ ਸੱਤ, ਤਿਆਰ ਕਰਕੇ ਰਹਿ ਜਾਣੀ ਆਪਣੇ ਕੋਲ ਪੰਜ ਇੰਚ। ਪੰਜ ਹੇਠਾਂ ਚੌਂਤੀ, ਉਨਤਾਲੀ ਇੰਚ ਹੋ ਜਾਣੀ। ਜੋ ਕਿ ਆਪਾਂ ਇਹਦੇ ਵਿੱਚ ਮਾਰਜਨ ਡੇਢ ਇੰਚ ਦਾ ਰੱਖਣਾ ਹੈ। ਚੌਂਤੀ ਤੇ ਡੇਢ ਇੰਚ ਵੱਧ ਹੋ ਗਿਆ ਪੈਂਤੀ, ਸਾਢੇ ਪੈਂਤੀ। ਸਾਢੇ ਪੈਂਤੀ ਆਪਾਂ ਇੱਧਰੋਂ ਲੈਣਾ। ਮੈਂ ਆਪਣਾ ਇਹਨੂੰ ਪੂਰਾ ਫੋਲਡ ਕਰਕੇ ਰੱਖ ਲਿਆ ਚਾਰ ਪੀਸਾਂ ਦੇ ਵਿੱਚ। ਪਹਿਲਾਂ ਦੂਹਰਾ ਕੀਤਾ, ਦੂਹਰੇ ਨੂੰ ਚਾਰਾ ਚੌੜਾ ਕਰਕੇ ਰੱਖ ਲਿਆ। ਫੋਲਡ ਵਾਲਾ ਪਾਸਾ ਇੱਧਰ, ਖੁੱਲ੍ਹੇ ਵਾਲਾ ਪਾਸਾ ਇੱਧਰ। ਇੱਧਰ ਇਹ ਕੰਨੀਆਂ ਹੋ ਗਈਆਂ, ਇੱਧਰ ਪੱਲੇ ਹੋ ਗਏ। ਠੀਕ ਹੈ ਨਾ? ਮੈਂ ਦੂਹਰਾ ਚੌੜਾ ਕਿਉਂਕਿ ਪ੍ਰੈਸ ਕਰਨਾ ਪੈਂਦਾ ਸੀ। ਇਹ ਆ ਛਿਲਕਾ, ਇਹ ਆਪਾਂ ਸਿੱਧਾ ਤੁਹਾਡੇ ਸਾਹਮਣੇ ਖਿਲਾਰ ਨਹੀਂ ਸਕਦੇ ਸੀਗੇ। ਆਪਾਂ ਇਸ ਸਾਈਡ ਤੋਂ ਲੈ ਲੈਣਾ। ਪਹਿਲਾਂ ਆਪਾਂ ਪੌਂਚਾ ਜਿੰਨਾ ਲੈਣਾ, ਜਿੰਨੀ ਮੋਹਰੀ ਲੈਣੀ, ਮੋਹਰੀ ਲੈਣੀ ਆਪਾਂ ਨੌ ਇੰਚ। ਨੌ ਇੰਚ ਮੋਹਰੀ ਲੈਣ ਤੇ ਆਪਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ। ਦਸ ਇੰਚ ਤੇ ਨਿਸ਼ਾਨ ਲਾ ਲਿਆ। ਇੱਧਰ ਪੈਂਤੀ, ਦੋ ਇੰਚ ਅਸੀਂ ਐਕਸਟਰਾ ਲੈਣਾ। ਮੈਂ ਤੁਹਾਨੂੰ ਬਾਅਦ ਚ ਦੱਸਾਂਗੀ ਉਹ ਆਪਾਂ ਦੋ ਇੰਚ ਕਿਉਂ ਲਿਆ। ਪਹਿਲਾਂ ਆਪਾਂ ਪੈਂਤੀ ਲਿਆ ਨਾ, ਸਾਢੇ ਪੈਂਤੀ, ਆਪਾਂ ਸਾਢੇ ਪੈਂਤੀ ਤੇ ਹੀ ਨਿਸ਼ਾਨ ਲਾ ਲਿਆ। ਦੋ ਇੰਚ ਦੇ ਐਕਸਟਰਾ ਲੈ ਲੈਣਾ। ਇਹ ਵੀ ਨਾਲ ਤੁਹਾਨੂੰ ਮੈਂ ਦੱਸਦੀ ਹਾਂ ਦੋ ਇੰਚ ਆਪਾਂ ਐਕਸਟਰਾ ਕਿਉਂ ਲਿਆ ਹੈ। ਦੋ ਇੰਚ ਹੈਗਾ ਹੀ ਹੈ ਨਾ? ਹਾਂਜੀ, ਦੇਖੋ ਦੋ ਇੰਚ ਹੈਗਾ ਹੀ ਆ। ਇਹ ਜਿਹੜੀ ਓਪਨ ਸਾਈਡ ਹੈ, ਜਿੱਧਰਲੇ ਪਾਸੇ ਆਪਾਂ ਆਸਣ ਰੱਖਣੀ ਹੈ, ਇੱਧਰ ਆਪਾਂ ਸਾਢੇ ਸੈਂਤੀ ਹੀ ਲੈਣਾ। ਸਾਢੇ ਸੈਂਤੀ ਤੇ ਨਿਸ਼ਾਨ ਲਾ ਲਿਆ। ਇਹ ਆਪਾਂ ਸਾਢੇ ਸੈਂਤੀ ਤੇ ਨਿਸ਼ਾਨ ਲਾ ਲਿਆ। ਇੱਧਰ ਓਪਨ ਵਾਲੀ ਸਾਈਡ ਤੋਂ ਇੱਧਰ ਆਪਾਂ ਆਸਣ ਦਾ ਨਿਸ਼ਾਨ ਲਾਉਣਾ ਨੌ ਇੰਚ ਤੇ। ਨੌ ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਾ ਲਿਆ। ਜੋ ਆਪਾਂ ਹੱਥ ਮੋਹਰੀ ਤੋਂ ਨਿਸ਼ਾਨ ਲਿਆ, ਇਹ ਸਿੱਧਾ ਇਹਨੂੰ ਆਪਸ ਵਿੱਚ ਮੈਚ ਕਰ ਦੇਣਾ।
ਇਹ ਆਪਣੀ ਫਰਸ਼ੀ ਸਲਵਾਰ ਬਹੁਤ ਸੋਹਣੀ ਫਰਸ਼ੀ ਸਲਵਾਰ ਬਣੂਗੀ, ਕਿਉਂਕਿ ਅੱਜ ਕੱਲ੍ਹ ਫਰਸ਼ੀ ਸਲਵਾਰ ਦਾ ਟਰੈਂਡ ਬਹੁਤ ਜ਼ਿਆਦਾ ਚੱਲਦਾ ਪਿਆ। ਨਾਲ ਸਿੰਪਲ ਸੌਖੀ ਬਹੁਤ ਸਲਵਾਰ ਹੈ। ਜ਼ਰੂਰੀ ਨਹੀਂ ਮੇਰੀ ਭੈਣਾਂ ਨੇ ਸਿੱਖਣੀਆਂ, ਮੇਰੇ ਵੀਰ ਵੀ ਘਰੇ ਬਹਿ ਕੇ ਸਿੱਖ ਸਕਦੇ ਆ ਸੂਟ ਸੀਣ ਦਾ ਵੱਲ। ਜੋ ਆਪਾਂ ਆਪਾਂ ਇਹ ਕਹਿੰਦੇ ਸਾਡੇ ਕੋਲ ਕੰਮ ਨਹੀਂ ਹੈਗਾ, ਘਰੇ ਬਹਿ ਕੇ ਵੱਲ ਸਿੱਖੋ, ਕੰਮ ਕਰੋ ਆਪਣਾ, ਠੀਕ ਹੈ ਨਾ, ਕਮਾਈ ਕਰੋ। ਜਿਹੜੇ ਵੀਰ ਵਿਹਲੇ ਫਿਰਦੇ ਆ, ਚੱਲ ਵਿਹਲਾ ਕੋਈ ਵੀ ਨਹੀਂ ਅੱਜ ਕੱਲ੍ਹ ਫਿਰਦਾ, ਇਸ ਜ਼ਮਾਨੇ 'ਚ ਕੋਈ ਨਹੀਂ ਹੈਗਾ। ਇਹ ਜੋ ਆਪਾਂ ਸਾਢੇ ਚੌਂਤੀ ਦੇ ਅਗਲੇ ਮੋਹਰੀ ਤੇ ਨਿਸ਼ਾਨ ਲਾਇਆ ਨਾ, ਅਗਲੇ ਪਾਸੇ ਸਾਈਡ ਪਾਸੇ ਇੱਕ ਸੈਂਤੀ ਦਾ ਲਾਇਆ, ਇੱਕ ਚੌਂਤੀ ਸਾਢੇ ਚੌ ਪੈਂਤੀ ਦਾ ਲਾਇਆ, ਇੱਕ ਸਾਢੇ ਸੈਂਤੀ ਦਾ ਲਾਇਆ। ਇਹ ਜਿਹੜਾ ਨਿਸ਼ਾਨ ਨੀਚੇ ਵਾਲਾ, ਇੱਥੋਂ ਆਪਾਂ ਇੱਧਰ ਸਾਢੇ ਸੈਂਤੀ ਦਾ ਨਿਸ਼ਾਨ ਲਾਇਆ, ਇਹਦੇ ਨਾਲ ਮੈਚ ਕਰਨਾ। ਇਹਦਾ ਬਸ ਇਹੀ ਚੀਜ਼ ਹੈ, ਫਰਕ ਪੈਂਦਾ ਇਹਦੇ ਨਾਲ ਸਾਡੀ ਪਿੱਛੋਂ ਸਲਵਾਰ ਗਿੱਟਿਆਂ ਤੋਂ ਚੁੱਕ ਨਹੀਂ ਹੋਵੇਗੀ, ਸਾਡੀ ਸ਼ੇਪ ਬਹੁਤ ਸੋਹਣੀ ਆਵੇਗੀ। ਇੱਕ ਸਾਡੀ ਆਹ ਚੀਜ਼ ਲੰਬੀ ਹੋ ਗਈ, ਇਹ ਲੰਮੀ ਹੋਣ ਦੇ ਕਰਕੇ ਸਾਡੇ ਗਿੱਟਿਆਂ ਦੀ ਸਲਵਾਰ ਚੁੱਕੀ ਨਹੀਂ ਜਾਣੀ, ਠੀਕ ਹੈ ਨਾ। ਇਹ ਕਿੰਨਾ ਸੌਖਾ ਤਰੀਕਾ। ਦੂਜੀ ਆਪਾਂ ਇੱਥੋਂ ਡੇਢ ਕੁ ਇੰਚ ਦਾ ਲੈ ਲੈਣਾ, ਇੰਜ ਕਰਕੇ ਜਿਵੇਂ ਆਪਾਂ ਪਜਾਮਿਆਂ ਨੂੰ ਕਾਟ ਪਾਉਣੀ, ਇਹ ਕਾਟ ਪਾਉਣੀ ਸਾਡੇ ਬਹੁਤ ਜ਼ਰੂਰੀ ਹੈ। ਜੇ ਕਾਟ ਨਾ ਪਾਈ, ਸਾਡੀ ਸਲਵਾਰ ਖਿੱਚ ਪੈ ਕੇ ਆਸਣ ਆਮ ਖੁੱਲ੍ਹ ਜਾਂਦੀ, ਪਾੜ ਜਾਂਦੀ। ਦੇਖੋ, ਠੀਕ ਹੈ ਨਾ, ਇੰਨੀ ਕੁ ਗੋਲਾਈ ਪਾ ਕੇ ਜਿਵੇਂ ਆਪਾਂ ਪਲਾਜੋ ਨੂੰ ਕਾਟ ਪਾਉਣੀ, ਇਹ ਕਾਟ ਜ਼ਰੂਰ ਪਾਉਣੀ ਹੈ। ਇਹਦੇ ਨਾਲ ਕੀ ਹੋਵੇਗੀ, ਇੱਕ ਤਾਂ ਜੇ ਸਾਡੀਆਂ ਚੋਣਾਂ ਬਿਲਕੁਲ ਸੈਂਟਰ ਦੇ ਵਿੱਚ ਜ਼ਿਆਦੀਆਂ ਆ ਜਾਂਦੀਆਂ, ਉਹ ਨਹੀਂ ਚੋਣਾਂ ਘੱਟ ਜਾਣਗੀਆਂ, ਠੀਕ ਹੈ ਨਾ। ਹੁਣ ਇਹ ਆਪਾਂ ਨਿਸ਼ਾਨ ਡਾਰਕ ਕਰਕੇ ਲਾ ਲਿਆ, ਹੁਣ ਆਪਾਂ ਇੱਥੋਂ ਕੱਟ ਦੇਣਾ। ਪਹਿਲਾਂ ਆਪਾਂ ਉੱਤੋਂ ਐਕਸਟਰਾ ਪੀਸ ਲਾ ਲਈਏ। ਕਿਉਂਕਿ ਇੱਥੇ ਮੈਂ ਪੈਨ ਪੈਨ ਲਾਈ ਹੋਈ ਸੀਗੀ। ਚੱਲ ਇਹ ਕੱਟ ਹੋ ਗਈ ਸਾਡੀ ਫਰਸ਼ੀ ਸਲਵਾਰ। ਇਹ ਆਪਾਂ ਫਰਸ਼ੀ ਸਲਵਾਰ ਕੱਟ ਹੋ ਗਈ ਹਨਾ। ਹੁਣ ਆਪਾਂ ਬੈਲਟ ਤਾਂ ਤੁਹਾਨੂੰ ਪਤਾ ਹੀ ਆਪਾਂ ਬੈਲਟ ਅੱਗੇ ਲਾ ਲੈਣੀ ਹੈ, ਕਿੱਦਾਂ ਕਰਨੀ ਹੈ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਸੀਣੀ ਵੀ ਜ਼ਰੂਰ ਸਿੱਖਾਂਗੀ, ਦੱਸਾਂਗੀ ਕਿੱਦਾਂ ਵੀ ਆਪਾਂ ਸਲਵਾਰ ਸੀਣੀ ਹੈ, ਕਿਉਂਕਿ ਜੇ ਆਪਾਂ ਇਸੇ ਵੀਡੀਓ 'ਚ ਸੀਣੇ ਆ ਫਿਰ ਵੀਡੀਓ ਲੰਬੀ ਜ਼ਿਆਦਾ ਬਣ ਜਾਣੀ ਹੈ। ਇਸ ਕਰਕੇ ਆਪਾਂ ਕਰਕੇ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ ਕਿ ਅਸੀਂ ਸਲਵਾਰ ਕਿੱਦਾਂ ਸੀਣੀ ਹੈ। ਮੇਰੇ ਭੈਣਾਂ ਵੀਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।